ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਰੀਤ ਕੌਂਡਲ ਤੇ ਐਸਪੀ ਸਿਟੀ ਸਾਹਿਬ ਸਾਹਿਬ ਨਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਕੱਲ੍ਹ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਐਸਐਚਓ ਮੈਡਮ ਜਸਵਿੰਦਰ, ਐਸਐਚਓ ਕੋਟਫੱਤਾ, ਇਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਉਹ ਬਠਿੰਡੇ ਤੋਂ ਆਈਡੀਐਫਸੀ ਬੈਂਕ ਵਿੱਚੋਂ ਆਪਣੇ ਖਾਤੇ 'ਚੋਂ ਪੰਦਰਾਂ ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ 'ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ ਪੈਂਤੀ ਤੇ ਇੱਕ ਬੱਤੀ ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ ਪੰਦਰਾਂ ਲੱਖ ਰੁਪਏ ਦੀ ਰਕਮ ਸੀ। ਗਹਿਰੀ ਭਾਗੀ ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ ਪੰਦਰਾਂ ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ। ਉਹਦੇ ਸੰਬੰਧੀ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟ ਖੋਹ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ੍ਹ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕਿਆਂ ਦੇ ਖਿਲਾਫ। ਉਹਦੇ ਸੰਬੰਧ ਵਿੱਚ ਤਫਤੀਸ਼ ਡੂੰਘਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ ਆਈਡੀਐਫਸੀ ਬੈਂਕ ਤੋਂ ਲਿਆ ਗਿਆ ਰਿਕਾਰਡ, ਇਹ ਜੋ ਅਵਤਾਰ ਸਿੰਘ ਫੌਜੀ ਹੈ, ਇਹ ਮਿਤੀ ਤੀਹ ਚਾਰ ਦੋ ਹਜ਼ਾਰ ਪੱਚੀ ਨੂੰ ਹੌਲਦਾਰ ਫੌਜ ਚੋਂ ਪੈਨਸ਼ਨ ਆਇਆ ਤੇ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ, ਨਾ ਹੀ ਇਹਦੇ ਖਾਤੇ ਵਿੱਚ ਆਈਡੀਐਫਸੀ ਬੈਂਕ ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ ਤਿੰਨ ਰੁਪਏ ਦਸ ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ ਤੇ ਇਹ ਇੱਥੋਂ ਦੀ ਬਜਾਏ ਮੌੜ ਮੰਡੀ ਐਸਬੀਆਈ ਬੈਂਕ ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ, ਉੱਥੇ ਰਿਹਾ ਇਹ। ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ, ਜਿਹੜੀ ਕੱਲ੍ਹ ਬੈਂਕ ਵੱਲੋਂ ਰਿਸਿਪਟ ਕੀਤੀ ਗਈ ਹੈ ਐਸਬੀਆਈ ਬੈਂਕ ਮੌੜ ਮੰਡੀ ਵੱਲੋਂ। ਇਹਦੀ ਕਹਾਈ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ। ਕਾਰਨ ਇਹ ਸੀ ਵੀ ਇਹ ਇਹ ਤੋਂ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਹੈ, ਇਹ ਤੋਂ ਪੁੱਛਗਿੱਛ ਕੀਤੀ ਹੈ ਤਾਂ ਇਹ ਸਿਵਲ ਹਸਪਤਾਲ ਵੀ ਦਾਖਲ ਹੋਇਆ ਸੀਗਾ ਕੱਲ੍ਹ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਦਾਰਥ ਦਿੱਤਾ ਹੈਗਾ, ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ। ਇਹਨੇ ਡੂੰਘਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ ਰਕਮ ਮੈਂ ਜਿਹੜੀ ਹੈਗੀ ਆ ਦੋ ਹਜ਼ਾਰ ਇੱਕੀ ਤੋਂ ਲੈ ਕੇ ਕਸੀਨੋ ਖੇਡ ਰਿਹਾ, ਔਨਲਾਈਨ ਗੇਮ ਜੂਆ ਖੇਡ ਰਿਹਾ ਤੇ ਮੈਂ ਉਹ ਜਿਹੜੀ ਕਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ, ਆਪਣੀ ਕੁਛ ਪੈਨਸ਼ਨ ਦੇ ਗ੍ਰੈਚੁਇਟੀ ਦੇ ਪੈਸੇ ਵੀ ਹਾਰ ਗਿਆ ਮੈਂ। ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਂ ਬਾਪ ਤੋਂ ਪੈਸੇ ਲੈ ਲਵੇ, ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੇਰੇ ਮੈਨੂੰ ਝਿੜਕਣ ਨਾ ਜਾਂ ਮੇਰੇ 'ਤੇ ਇਹਨੇ ਦਬਾਅ ਨਾ ਬਣਾਉਣ ਵੀ ਤੂੰ ਪੈਸੇ ਕਿੱਥੇ। ਉਹ ਕਹਾਣੀ ਨੂੰ ਉਹ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨੇ ਇਹ ਝੂਠੀ ਕਹਾਣੀ ਰਚੀ।
ਔਰਤ ਮਿਲੀ ਸੀ ਕਿ ਨਹੀਂ ਰਸਤੇ 'ਚ ਕੋਈ ਜਿਹੜੀ?
ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਮਿਲਿਆ। ਇਸ ਬੰਦੇ ਨਾਲ ਖੋਈ ਨਹੀਂ ਹੋਈ। ਇਹ ਬੰਦਾ ਬਠਿੰਡੇ ਹੋਣਾ ਪਾਇਆ ਹੀ ਨਹੀਂ ਗਿਆ। ਜਿੱਥੋਂ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਟ ਸ਼ਮੀਰ, ਇਹ ਕੋਟ ਸ਼ਮੀਰ ਆਉਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਆਉਣਾ ਪਾਇਆ।
ਕਿੰਨੇ ਬੰਦੇ ਕਿੰਨੇ ਸੀਗੇ ਟੋਟਲ? ਬੰਦੇ ਕਿੰਨੇ ਸੀ ਇਹਦੇ ਨਾਲ?
ਇਹਦੇ ਨਾਲ ਕੋਈ ਬੰਦਾ ਨਹੀਂ ਸੀ, ਇਹ ਇਕੱਲਾ ਹੀ ਸੀ।
ਨਾਲ ਇਹਦੇ ਕੋਈ ਸਾਜ਼ਿਸ਼?
ਕੋਈ ਨਹੀਂ ਸੀ। ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ। ਸਾਡੇ ਕੋਲ ਟੈਕਨੀਕਲ ਬੇਸਿਸ ਤੇ ਇਹਦੀਆਂ ਸੀਡੀਆਰ ਤੇ ਸੀਸੀਟੀਵੀ ਫੁਟੇਜ ਵੀ ਹੈਗੀ ਹੈ।
ਇਹ ਤੇ ਵੀ ਮਾਮਲਾ ਦਰਜ ਕੀਤਾ ਜਾਊਗਾ ਜੀ ਹੁਣ?
ਇਹਦੇ ਖਿਲਾਫ ਹੁਣ ਵੱਖਰੀ ਕਾਰਵਾਈ, ਝੂਠਾ ਮੁਕੱਦਮਾ ਦਰਜ ਕਰਾਉਣ ਸੰਬੰਧੀ ਦੋ ਸੌ ਸਤਾਰਾਂ ਬੀਐਨਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੀ ਕਾਰਨ ਕੀ ਸਮਝ ਤੁਸੀਂ ਕਿਉਂ ਕੀਤਾ?
ਹਾਂਜੀ।
ਕਿਉਂ ਕੀਤਾ ਨਹੀਂ?
ਇਹ ਬਸ ਉਹੀ ਕਸੀਨੋ ਦੇ ਪੈਸੇ ਹਜ਼ਮ ਕਰਨ ਦੀ ਖਾਤਰ।
ਕਸੀਨੋ ਜੂਆ ਐਕਟ ਵੀ ਨਾਲ ਉਹਦੇ 'ਚ ਐਡ ਆਨ ਕਰੋਗੇ?
ਹਾਂ, ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂਗਾ, ਜੋ ਵੀ ਸੈਕਸ਼ਨ ਲੱਗਣਗੀਆਂ, ਉਹ ਨਾਲ ਦੋ ਸੌ ਸਤਾਰਾਂ ਬੀਐਨਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ, ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕੇ ਪੁਲਿਸ ਨੂੰ, ਪੁਲਿਸ ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ। ਔਰ ਕੱਲ੍ਹ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ, ਇਸ ਕੰਮ ਲਈ ਸਾਰੇ ਆਫੀਸਰ ਸਾਹਿਬਾਨ ਸਾਰੇ ਇਸ ਕੰਮ ਲਈ ਲੱਗੇ ਰਹੇ, ਬਟ ਜੋ ਇਹਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ। ਤੇ ਮੈਂ ਹੋਰ ਲੋਕਾਂ ਨੂੰ ਵੀ ਅਜਿਹਾ ਸੁਨੇਹਾ ਦੇਣਾ ਚਾਹੁੰਦਾ ਵੀ ਜਿਹੜਾ ਵੀ ਬੰਦਾ ਝੂਠੀ ਇਤਲਾਹ ਦੇਗਾ, ਜਿਹੜਾ ਵੀ ਬੰਦਾ ਪੁਲਿਸ ਨੂੰ ਗੁੰਮਰਾਹ ਕਰੇਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਹਾਂਜੀ।
ਇਹ ਸਾਬਕਾ ਫੌਜੀ ਹੈ ਜੀ?
ਸਾਬਕਾ ਫੌਜੀ ਹੈ, ਹੁਣੇ ਤੀਹ ਚਾਰ ਨੂੰ ਇਹ ਪੈਨਸ਼ਨ ਆਇਆ।
ਪਹਿਲਾਂ ਵੀ ਇਹਦੇ ਪਰਚਾ ਹੈਗਾ ਜੀ ਕੋਈ?
ਨਹੀਂ, ਪਹਿਲਾਂ ਕੋਈ ਪਰਚਾ ਨਹੀਂ।
ਪਿੰਡ ਕਿਹੜਾ ਜੀ?
ਸਰ, ਕਿੱਥੇ ਡਿਊਟੀ ਕਿੱਥੇ ਕਰਦਾ?
ਪਿੰਡ ਇਹ ਕੋਟਲੀ ਖੁਰਦ ਪਿੰਡ ਆ। ਇਹ ਉਧਰ ਬੰਗਲੌਰ ਵਗੈਰਾ, ਉਧਰ ਆਊਟ ਆਫ ਸਟੇਟ ਪਹਿਲਾਂ ਨੌਕਰੀ ਕਰਦਾ ਸੀਗਾ।
ਇਸ ਪੂਰੀ ਕਹਾਣੀ ਦਾ ਪਰਿਵਾਰ ਨੂੰ ਕਿਸੇ ਨੂੰ ਪਤਾ ਸੀ ਇਸ
ਨਹੀਂ, ਪਰਿਵਾਰ ਨੂੰ ਨਹੀਂ ਪਤਾ ਸੀ, ਪਰ ਪਰ ਪਰਿਵਾਰ ਵਾਲੇ ਵੀ ਇਸ ਤੇ ਜਿਹੜਾ ਹੈਗਾ ਇਹ ਇਹਦੇ ਤੇ ਵਿਸ਼ਵਾਸ ਨਹੀਂ ਕਰ ਰਹੇ, ਕਿਉਂਕਿ ਇਹਦਾ ਬੰਦੇ ਦਾ ਪਹਿਲਾਂ ਤੋਂ ਹੀ ਜਿਹੜਾ ਰੈਪੂਟੇਸ਼ਨ ਜਿਹੜਾ ਉਹ ਚੰਗਾ ਨਹੀਂ ਹੈ।
ਮੈਰਿਡ ਹੈ?
ਮੈਰਿਡ ਹੈ, ਇਹਦੇ ਇੱਕ ਬੱਚਾ ਹੈਗਾ, ਮੁੰਡਾ ਅਠਾਰਾਂ ਉੱਨੀ ਸਾਲ ਦਾ ਇੱਕ ਮੁੰਡਾ ਹੈਗਾ।
ਇਹਨੇ ਕੀਤਾ ਸੀ ਕੁਛ ਕਿ ਡਰਾਮਾ ਕੀਤਾ ਸੀ?
ਬਿਲਕੁਲ ਟੋਟਲੀ ਡਰਾਮਾ ਕੀਤਾ ਇਸ ਬੰਦੇ ਨੇ, ਟੋਟਲੀ ਡਰਾਮਾ।
ਦਾਖਲ ਹੋ ਗਿਆ ਵੈਸੇ ਹੀ?
ਦਾਖਲ ਹੋ ਗਿਆ, ਵੈਸੇ ਹੀ ਦਾਖਲ ਹੋ ਗਿਆ, ਕੋਈ ਇਹਨੂੰ ਕੁਝ ਨਹੀਂ ਹੈਗਾ।
ਕਿੰਨੇ ਟਾਈਮ ਤੋਂ ਇਸ ਜੂਆ ਖੇਡਦਾ ਸੀ?
ਦੋ ਹਜ਼ਾਰ ਇੱਕੀ ਤੋਂ।
ਦੋ ਹਜ਼ਾਰ ਇੱਕੀ?
ਹਾਂ, ਕਸੀਨੋ ਖੇਡ ਰਿਹਾ ਦੋ ਹਜ਼ਾਰ ਇੱਕੀ ਤੋਂ।
ਕੀ ਕਹਿਣਾ ਚਾਹੁੰਦੇ ਆ ਜੀ ਜਿਹੜਾ ਤੁਹਾਡੇ ਝੂਠੀ ਕਹਾਣੀ ਪੁਲਿਸ ਵੱਲੋਂ ਕਿਹਾ ਜਾਂਦਾ ਬਣਾਈ?
ਬਸ ਮੇਰੇ ਤੋਂ ਗਲਤੀ ਹੋ ਗਈ ਹੈ।
ਇਹ ਕਿੰਨੀ ਕੁ ਦੇਰ ਤੋਂ ਜੂਆ ਖੇਡਦੇ ਸੀ?
ਦੋ ਹਜ਼ਾਰ ਇੱਕੀ ਤੋਂ।
ਕਿੰਨਾ ਕੁ ਨੁਕਸਾਨ ਹੋ ਗਿਆ ਪੈਸੇ ਦਾ?
ਡੇਢ ਕਰੋੜ ਰੁਪਇਆ।
ਪੈਨਸ਼ਨ ਆਉਂਦੀ ਸੀ ਤੁਹਾਡੀ?
ਪੈਨਸ਼ਨ ਪਹਿਲੀ ਆਈ ਹੈ।
ਕਿੰਨੀ ਪੈਨਸ਼ਨ ਆਉਂਦੀ ਸੀ?
ਤੇਈ ਹਜ਼ਾਰ ਰੁਪਇਆ।
ਅੱਛਾ, ਫਿਰ ਡੋ- ਸਿਵਲ ਹਸਪਤਾਲ ਕਿਉਂ ਦਾਖਲ ਹੋਣਾ ਪਿਆ ਤੁਹਾਨੂੰ ਜੇ?
ਮੇਰੇ ਮਾਦਰ ਫਾਦਰ ਪੈਸੇ ਦਾ ਬਚਾਅ ਕਰਨ ਦੇ ਲਈ ਵੀ ਮਤਲਬ ਪੈਸੇ ਮੰਗਣਗੇ, ਮੈਂ ਪੈਸੇ ਜੂਏ ਦੇ ਵਿੱਚ ਹਾਰ ਗਿਆ ਸੀਗਾ।
ਕਿੰਨੇ ਜਣੇ ਇਨਵੋਲਵ ਸੀਗੇ ਤੁਸੀਂ ਇਸ ਸਾਰੀ ਕਹਾਣੀ ਜਿਹੜੀ ਬਣਾਈ ਹੋਈ ਹੈ?
ਮੈਂ ਇਕੱਲਾ ਹੀ ਸੀ।
ਇਕੱਲਾ ਹੀ ਸੀ?
ਜੂਏ ਦਾ ਹੈ ਕੋਈ ਫਾਇਦਾ ਵੀ? ਮਾੜਾ ਕੰਮ ਕੀਤਾ, ਪਛਤਾਵਾ ਹੈ ਉਹਨੂੰ?
ਉਹਦਾ ਕੋਈ ਫਾਇਦਾ ਨਹੀਂ ਹੈ, ਬਹੁਤ ਪਛਤਾਵਾ ਹੈ।
ਠੀਕ ਬਸ।